ਸੰਤ ਬਾਬਾ ਮਾਨ ਸਿੰਘ ਜੀ ਪਟਿਆਲੇ ਮੋਦੀ ਕਾਲਜ 'ਚ ਪੜ੍ਹਦੇ ਸਨ। ਪੜ੍ਹਾਈ ਤੋਂ ਬਾਅਦ ਸੰਤ ਬਾਬਾ ਮਾਨ ਸਿੰਘ ਜੀ ਪਟਿਆਲੇ ਪੜ੍ਹਦੇ ਹੁੰਦੇ ਸਨ ਅਤੇ ਪੜ੍ਹਾਈ ਤੋਂ ਬਾਅਦ ਕਰਕੇ ਜਦੋਂ ਟਾਈਮ ਲੱਗਣਾ, ਸੰਤ ਈਸ਼ਰ ਸਿੰਘ ਜੀ ਰਾੜੇ ਵਾਲੇ ਤਿਨਾਂ ਦੇ ਦੀਵਾਨ ਦਵਲਾਨ ਦਸਵੀਂ 'ਤੇ ਕੀਰਤਨ ਦੀਵਾਨ ਲੱਗਦਾ ਸੀ। ਸੰਤ ਬਾਬਾ ਮਾਨ ਸਿੰਘ ਜੀ ਕਾਲਜ ਵਿੱਚੋਂ ਟਾਈਮ ਕੱਢ ਕੇ ਦਵਲਾ ਦਵਲਾਨ ਸੰਤ ਰਾੜੇ ਵਾਲੇ ਦੇ ਦਰਸ਼ਨ ਕਰਨ ਜਾਂਦੇ ਹੁੰਦੇ ਸੀ ਅਤੇ ਉੱਥੇ ਪਹੁੰਚ ਕੇ ਸੰਤ ਬਾਬਾ ਮਾਨ ਸਿੰਘ ਜੀ ਦੀਵਾਨ ਸੁਣਦੇ ਅਤੇ ਸੇਵਾ ਵੀ ਕਰਦੇ ਸਨ। ਇੱਕ ਦਿਨ ਬਾਬਾ ਮਾਨ ਸਿੰਘ ਜੀ ਨੇ ਬੇਨਤੀ ਕੀਤੀ ਰਾੜੇ ਵਾਲੇ ਸੰਤਾਂ ਦੇ ਅੱਗੇ ਕਿ ਸਾਡੇ ਇਲਾਕੇ 'ਚ ਦੀਵਾਨ ਨਹੀਂ ਲੱਗਦੇ ਜੀ, ਭੇਵੇ ਦੇ ਇਲਾਕੇ ਵਿੱਚ ਸਾਡੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਸਾਡੇ ਨਗਰਾਂ 'ਚ ਦੀਵਾਨ ਲਾਓ ਅਤੇ ਸੰਗਤਾਂ ਨੂੰ ਤਾਰੋ ਜੀ। ਤਾਂ ਸੰਤਾਂ ਨੇ ਕਿਹਾ, ਤੁਹਾਡੇ ਇਲਾਕੇ 'ਚ ਦੀਵਾਨ ਹੀ ਦੀਵਾਨ ਲੱਗਣ ਕਰਨਗੇ, ਕੀਰਤਨ ਦੀ ਦਾਤ ਤੁਹਾਡੇ ਇਲਾਕੇ ਨੂੰ ਪ੍ਰਾਪਤ ਹੋਏਗੀ, ਪਰ ਇਹ ਸੇਵਾ ਸੇਵਾ ਪਰਮੇਸ਼ਰ ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੇ ਤੁਹਾਡੇ ਕੋਲੋਂ ਲੈਣੀ ਹੈ। ਇਹ ਵਚਨ ਸੰਤ ਈਸ਼ਰ ਸਿੰਘ ਜੀ ਮਹਾਰਾਜ ਜੀ ਨੇ ਭੇਵੇ ਵਾਲੇ ਸੰਤਾਂ ਨੂੰ ਕਹੇ ਅਤੇ ਪਹਿਲਾਂ ਤਾਂ ਬਾਬਾ ਮਾਨ ਸਿੰਘ ਜੀ ਨੂੰ ਸਮਝ ਨਾ ਆਈ, ਕਿਉਂਕਿ ਸੰਤਾਂ ਦੇ ਵਚਨ ਬੜੇ ਡੂੰਘੇ ਹੁੰਦੇ ਹਨ। ਅਤੇ ਬਾਅਦ ਵਿੱਚ ਸੰਤ ਬਾਬਾ ਮਾਨ ਸਿੰਘ ਜੀ ਨੇ ਕਿਹਾ, ਬਾਬਾ ਜੀ ਤੁਹਾਡੀ ਕਿਰਪਾ ਹੋਣੀ ਚਾਹੀਦੀ ਹੈ, ਕਿਉਂਕਿ ਬਾਬਾ ਸੰਤ ਬਾਬਾ ਮਾਨ ਸਿੰਘ ਜੀ ਪਹਿਲਾਂ ਤਾਂ ਕੀਰਤਨ ਜਾਣਦੇ ਨਹੀਂ ਸਨ, ਕਿਉਂਕਿ ਪਟਿਆਲੇ ਮੋਦੀ ਕਾਲਜ ਵਿੱਚ ਪੜ੍ਹਦੇ ਹੁੰਦੇ ਸਨ।
ਜਦੋਂ ਪਰਮੇਸ਼ਰ ਕਿਰਪਾ ਕਰੇ ਤੇ ਸੰਤਾਂ ਦੀ ਕਿਰਪਾ ਬਚਨ ਹੋ ਜਾਣ ਤਾਂ ਆਪੇ ਹੀ ਕੀਰਤਨ ਦੀ ਦਾਤ ਮਿਲ ਜਾਂਦੀ ਹੈ। ਤਾਂ ਪਟਿਆਲੇ ਰਹਿੰਦੇ ਹੋਇਆਂ ਹੀ ਬਾਬਾ ਮਾਨ ਸਿੰਘ ਜੀ ਦਾ ਅਤੇ ਬਾਬਾ ਮੋਹਨ ਸਿੰਘ ਦਾ ਬਾਬਾ ਮੋਹਨ ਸਿੰਘ ਜੀ ਦਾ ਮਿਲਾਪ ਹੋਇਆ ਸੀ। ਤਾਂ ਬਾਬਾ ਮੋਹਨ ਸਿੰਘ ਜੀ ਦਾ ਵੀ ਮਾਰਗ ਬੰਦਗੀ ਵਾਲਾ ਸੀ। ਸੰਤ ਬਾਬਾ ਮਾਨ ਸਿੰਘ ਜੀ, ਸੰਤ ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲੇ, ਦੋਨਾਂ ਨੂੰ ਹੀ ਸੰਤ ਬਾਬਾ ਈਸ਼ਰ ਸਿੰਘ ਜੀ ਦੀ ਸੰਗਤ ਪ੍ਰਾਪਤ ਹੋਈ ਸੀ। ਤੇ ਬਾਬਾ ਮਾਨ ਸਿੰਘ ਜੀ ਪੜ੍ਹਾਈ ਪੂਰੀ ਕਰਕੇ ਆਪਣੇ ਪਿੰਡ ਜੁਰਾਸੀ ਪੇਵਾ ਪਹੁੰਚੇ ਸਨ ਅਤੇ ਬਾਹਰ ਮੋਟਰ 'ਤੇ ਇੱਕ ਕਮਰਾ ਬਣਿਆ ਹੋਇਆ ਸੀ। ਇਸੇ ਕਮਰੇ ਦੇ ਵਿੱਚ ਮੋਟਰ 'ਤੇ ਬੈਠ ਕੇ ਸੰਤ ਬਾਬਾ ਮਾਨ ਸਿੰਘ ਜੀ ਬੰਦਗੀ ਕਰਦੇ ਸਨ ਅਤੇ ਸੰਤ ਬਾਬਾ ਮੋਹਨ ਸਿੰਘ ਜੀ ਵੀ ਨਾਲ ਰਹਿੰਦੇ ਸਨ। ਸਾਧ ਸੰਗਤ ਜੀ, ਸੰਤ ਬਾਬਾ ਈਸ਼ਰ ਸਿੰਘ ਜੀ ਨੇ ਵਚਨ ਕੀਤਾ ਹੋਇਆ ਸੀ ਸੰਤ ਬਾਬਾ ਮਾਨ ਸਿੰਘ ਜੀ ਨੂੰ ਕਿ ਕਿਰਤ ਕਰਨੀ, ਵੰਡ ਛਕਣਾ ਅਤੇ ਨਾਮ ਜਪਣਾ। ਇਹ ਵਚਨ ਕੀਤੇ ਸਨ ਸੰਤ ਬਾਬਾ ਮਾਨ ਸਿੰਘ ਜੀ ਨੂੰ ਸੰਤ ਬਾਬਾ ਈਸ਼ਰ ਸਿੰਘ ਜੀ ਰਾੜੇ ਵਾਲਿਆਂ ਨੇ। ਅਤੇ ਇਹੀ ਵਚਨਾਂ 'ਤੇ ਪੂਰੇ ਉਤਰਦੇ ਹੋਇਆਂ ਸੰਤ ਬਾਬਾ ਮਾਨ ਸਿੰਘ ਜੀ ਨੇ ਇੱਥੇ ਹੀ ਜੁਰਾਸੀ ਪੇਵਾ ਰਹਿ ਕੇ ਬਾਹਰ ਮੋਟਰ ਦੇ ਕਮਰੇ ਦੇ ਵਿੱਚ ਬੰਦਗੀ ਕੀਤੀ ਅਤੇ ਨਾਲ ਹੀ ਜੋ ਵਚਨ ਕੀਤਾ ਸੀ ਸੰਤ ਬਾਬਾ ਈਸ਼ਰ ਸਿੰਘ ਜੀ ਨੇ, ਕਿਰਤ ਕਰਨੀ, ਵੰਡ ਛਕਣਾ ਅਤੇ ਨਾਮ ਜਪਣਾ।
ਤੇ ਸੰਤ ਬਾਬਾ ਮਾਨ ਸਿੰਘ ਜੀ ਨੇ ਇਹ ਬਚਨ ਪੂਰਾ ਕਰਦਿਆਂ ਹੋਇਆਂ ਹੋਇਆਂ ਸੰਤ ਬਾਬਾ ਮਾਨ ਸਿੰਘ ਜੀ ਨੇ ਇੱਥੇ ਸੰਤਾਂ ਦੇ ਵਚਨ ਪੂਰੇ ਕਰਦਿਆਂ ਹੋਇਆਂ ਬੰਦਗੀ ਵੀ ਕੀਤੀ ਅਤੇ ਕਿਰਤ ਕਰਨਾ, ਵੰਡ ਛਕਣਾ, ਨਾਮ ਜਪਣਾ, ਨਾਮ ਵੀ ਜਪਿਆ, ਕਿਰਤ ਵੀ ਕੀਤੀ। ਅਤੇ ਸਾਧ ਸੰਗਤ ਜੀਓ, ਬੜੀ ਬੰਦਗੀ ਕਰਦਿਆਂ ਹੋਇਆਂ, ਘਾਲਣਾ ਕਰਦਿਆਂ ਹੋਇਆਂ ਸੰਤ ਬਾਬਾ ਮਾਨ ਸਿੰਘ ਜੀ ਨੇ ਜੋ ਬਚਨ ਕੀਤੇ ਸੀ ਸੰਤ ਈਸ਼ਰ ਸਿੰਘ ਮਹਾਰਾਜ ਜੀ ਨੇ ਕਿ ਇਸ ਇਲਾਕੇ ਦੇ ਵਿੱਚ ਕੀਰਤਨ ਦੀ ਸੇਵਾ ਪਰਮੇਸ਼ਰ ਨੇ ਤੁਹਾਡੇ ਕੋਲੋਂ ਲੈਣੀ ਹੈ, ਅਤੇ ਸੰਤ ਬਾਬਾ ਮਾਨ ਸਿੰਘ ਜੀ ਉਹਨਾਂ ਨੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ, ਨਾਲ ਦੇ ਪਿੰਡਾਂ ਵਿੱਚ ਜਾਣਾ ਸ਼ੁਰੂ ਕਰ ਦਿੱਤਾ। ਸੰਗਤਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨਾ ਸ਼ੁਰੂ ਕਰ ਦਿੱਤਾ। ਸਾਧ ਸੰਗਤ ਜੀ, ਵੀਡੀਓ ਲੰਬੀ ਹੋ ਜਾਂਦੀ ਹੈ, ਇਸ ਕਰਕੇ ਆਪਣੀ ਇਹ ਦੂਜੀ ਯਾਤਰਾ ਸੀ ਜੁਰਾਸੀ ਪੇਵਾ ਦੀ। ਅਤੇ ਸਾਧ ਸੰਗਤ ਜੀਓ, ਇਹ ਸੁਣਾਉਂਦਿਆਂ ਹੋਇਆਂ ਜੀਵਨ ਗਾਥਾ ਸੰਤ ਬਾਬਾ ਮਾਨ ਸਿੰਘ ਜੀ, ਹੋਈਆਂ ਭੁੱਲਾਂ ਦੀ ਖਿਮਾ। ਇਸ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਸਬਸਕ੍ਰਾਈਬ ਕਰਨਾ ਜੀ, ਜੋ ਹੋਰ ਵੀ ਗੁਰੂ ਧਾਮਾਂ ਦੀਆਂ ਗੁਰਮੁਖ ਪਿਆਰਿਆਂ ਦੇ ਜੀਵਨ ਦੀ ਗਾਥਾ ਸੰਗਤਾਂ ਤੱਕ ਪਹੁੰਚੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।